ਤੇ ਸਿਆਣੇ ਕਹਿੰਦੇ ਨੇ ਕਿ ਨਸ਼ਾ ਘਰਾਂ ਦੇ ਘਰ ਫੂਕ ਦਿੰਦਾ ਹੈ ਤੇ ਇੱਥੇ ਵੀ ਇਹੀ ਕੁਝ ਦੇਖਣ ਨੂੰ ਮਿਲਿਆ ਹੈ। ਤੇ ਇੱਕ ਸ਼ਰਾਬੀ ਵਿਅਕਤੀ ਨੇ ਅੱਗ ਲਗਾ ਕੇ ਆਪਣਾ ਹੀ ਘਰ ਫੂਕ ਦਿੱਤਾ ਹੈ। ਮੁਲਜ਼ਮ ਵਿਅਕਤੀ ਰੋਜ਼ਾਨਾ ਸ਼ਰਾਬ ਪੀਣ ਦਾ ਆਦੀ ਸੀ ਅਤੇ ਸ਼ਰਾਬ ਪੀ ਕੇ ਆਪਣੀ ਪਤਨੀ ਅਤੇ ਬੱਚਿਆਂ ਨਾਲ ਕੁੱਟਮਾਰ ਕਰਦਾ ਸੀ, ਜਿਸ ਤੋਂ ਬਾਅਦ ਸ਼ਰਾਬੀ ਨੇ ਗੁੱਸੇ 'ਚ ਆ ਕੇ ਆਪਣੇ ਪੂਰੇ ਘਰ ਨੂੰ ਅੱਗ ਲਾ ਦਿੱਤੀ। ਪੇਟੀਆਂ ਤੋਂ ਲੈ ਕੇ ਅਲਮਾਰੀਆਂ ਤੱਕ ਸਭ ਕੁਝ ਸਾੜ ਕੇ ਸੁਆਹ ਕਰ ਦਿੱਤਾ। ਤੇ ਫਿਰੋਜ਼ਪੁਰ ਦੇ ਪਿੰਡ ਹਬੀਬਕੇ 'ਚ ਸ਼ਰਾਬੀ ਨੇ ਆਪਣੇ ਹੀ ਘਰ ਨੂੰ ਅੱਗ ਲਾ ਕੇ ਫੂਕ ਦਿੱਤਾ ਹੈ। ਮੁਲਜ਼ਮ ਦੀ ਪਤਨੀ ਮੁਤਾਬਕ ਉਸ ਦਾ ਪਤੀ ਅਕਸਰ ਹੀ ਉਸ ਨਾਲ ਅਤੇ ਉਸ ਦੇ ਬੱਚਿਆਂ ਨਾਲ ਕੁੱਟਮਾਰ ਕਰਦਾ ਸੀ ਅਤੇ ਬੀਤੇ ਦਿਨ ਵੀ ਉਸ ਨੇ ਸ਼ਰਾਬ ਪੀ ਕੇ ਪਰਿਵਾਰ ਨਾਲ ਝਗੜਾ ਕੀਤਾ ਅਤੇ ਸਾਰੀ ਰਾਤ ਬੱਚਿਆਂ ਨੂੰ ਸੌਣ ਤੱਕ ਨਹੀਂ ਦਿੱਤਾ, ਜਿਸ ਤੋਂ ਬਾਅਦ ਉਹ ਦੁਖੀ ਹੋ ਕੇ ਆਪਣੇ ਪੇਕੇ ਘਰ ਰਾਤ ਕੱਟਣ ਲਈ ਗਏ, ਪਰ ਪਿੱਛੋਂ ਉਸ ਦੇ ਪਤੀ ਨੇ ਨਸ਼ੇ 'ਚ ਪੂਰੇ ਘਰ ਨੂੰ ਅੱਗ ਲਾ ਦਿੱਤੀ।
ਸਾਨੂੰ ਇਸ ਤਰ੍ਹਾਂ ਵੀ ਸਾਡੇ ਨਾਲ ਲੜਾਈ ਕਰਦਾ ਸੀ। ਅੱਜ 2-3 ਦਿਨ ਹੋ ਗਏ ਦਾਰੂ ਪੀਂਦਾ ਸੀ ਤੇ ਅਸੀਂ ਫਿਰ ਵੀ ਲੜਦੇ ਲੁੜਦੇ ਘਰੇ ਤੁਰੇ ਰਹੇ, ਰਹੀ ਘਰੇ ਰਹੀ ਗਏ ਤੇ ਸਾਨੂੰ 3 ਦਿਨ ਹੋ ਗਏ, ਸਾਨੂੰ ਸੌਣ ਨਹੀਂ ਦਿੱਤਾ ਇਸ ਬੰਦੇ ਨੇ। ਇਹਨੇ ਜਿਹਨੇ ਅੱਗ ਲਾ ਕੇ ਗਿਆ ਮੇਰੇ ਘਰ ਦਾ। ਹਾਂਜੀ, ਉਹਦਾ ਨਾਂ ਗੁਰਮੀਤ ਹੈ। ਤੇ ਸਾਨੂੰ ਸੌਣ ਨਹੀਂ ਦਿੰਦਾ ਤੇ ਮੈਂ ਕਿਹਾ ਐਂ ਕਰੀਏ, ਆਪਾਂ ਰਾਤ ਨੂੰ ਫਿਰ ਆਪਾਂ ਨੂੰ ਉੱਠ ਉੱਠ ਕੇ ਮਾਰਦਾ ਤੇ ਆਪਾਂ ਐਂ ਕਰੀਏ, ਥੋੜੀ ਪਾਸੇ ਹੋ ਚਲੀਏ, ਵੀ ਪਾਸੇ ਹੋ ਚਲੀਏ ਤੇ ਸਵੇਰੇ ਦੀ ਦਾਰੂ ਟੁੱਟ ਜਾਵੇਗੀ ਤੇ ਆਪਾਂ ਸਵੇਰੇ ਆਵਾਂਗੇ ਰਿਸ਼ਤੇਦਾਰ ਲੈ ਕੇ ਤੇ ਇਹਨੂੰ ਕੁਛ ਕਹਿਣਗੇ ਤੇ ਬੰਦਾ ਬਣ ਜਾਵੇਗਾ। ਤੇ ਅਸੀਂ ਤੇ ਐਵੇਂ ਚਲੇ ਗਏ। ਜਦੋਂ ਚਲੇ ਗਏ ਤੇ ਅਸੀਂ ਉੱਥੇ ਰਹਿ ਪਏ ਤੇ ਸਵੇਰੇ ਹਾਂਜੀ, ਡਰਦੇ ਡਰਦੇ ਸਾਡੇ ਮਗਰ ਲੱਗਦਾ ਸੀ ਨਾ, ਮਾਰਦਾ ਸੀ, ਰਾਤ ਨੂੰ ਸੌਣ ਨਹੀਂ ਦਿੰਦਾ ਸੀਗਾ।
ਡਰਦੇ ਮਾਰੇ ਭੱਜੇ ਸੀ?
ਵੀ ਜਦੋਂ ਰਾਤ ਨੂੰ ਸੌਂਦੇ ਸੀ ਨਾ ਬੱਚੇ ਤੇ ਬੱਚਿਆਂ ਦੇ ਨਾਲ ਖਿੱਚਦਾ ਸੀਗਾ, ਠੀਕ ਹੈ। ਤੇ ਇਦਾਂ ਮੈਂ ਬੱਚਿਆਂ ਦੇ ਲੈ ਕੇ ਚਲੀ ਗਈ। ਮੈਂ ਕਿਹਾ ਕੀ ਪਤਾ ਬੱਚੇ ਥੱਕੇ ਉੱਠੇ ਤੇ ਕੋਲ ਸੁੱਤੇ ਪਏ ਤੇ ਕੋਈ ਨੁਕਸਾਨ ਨਾ ਸਾਡਾ ਹੋ ਜਾਵੇ, ਘਰ ਦਾ ਕੋਈ ਨੁਕਸਾਨ ਨਾ ਹੋ ਜਾਵੇ। ਤੇ ਅਸੀਂ ਚਲੇ ਗਏ ਇੱਥੋਂ ਤੇ ਸਵੇਰੇ ਤੜਕੇ ਅਸੀਂ ਕਿਸੇ ਨੂੰ ਫੋਨ ਲਾਇਆ ਸੀ ਕਿ ਸਾਡੇ ਘਰੇ ਤਾਂ ਦੇਖੋ। ਉਹ ਭਾਈ ਸਾਡੇ ਘਰੇ ਦੇਖਣ ਆਏ ਤੇ ਕਹਿੰਦਾ ਵੀ ਤੁਹਾਡੇ ਘਰੇ ਤਾਂ ਅੱਗ ਲੱਗੀ ਪਈ ਆ, ਅੱਗ ਲੱਗੀ ਪਈ ਆ ਤੇ ਬੁਰਾ ਤੁਹਾਡੇ ਘਰ ਦਾ ਹਾਲ ਹੋਇਆ ਪਿਆ। ਅਸੀਂ ਫਿਰ ਇਵੇਂ ਜਿੰਨੇ ਸੀਗੇ ਰਿਸ਼ਤੇਦਾਰ, ਮੈਂ ਉਵੇਂ ਤੁਰ ਕੇ ਆ ਗਏ। ਜਦੋਂ ਆਣ ਕੇ ਦੇਖਿਆ ਤੇ ਘਰ ਦੇ ਬੁਰੇ ਹਾਲ ਤੇ ਆਹ ਤੁਹਾਡੇ ਸਾਹਮਣੇ ਇਹ ਘਰ ਵੇਖ ਲਓ ਤੁਸੀਂ ਕੀ ਹਾਲ।
ਕਿੰਨਾ ਕੁ ਸਮਾਨ ਜਿਹੜਾ ਘਰ ਦਾ ਸਾੜ?
ਮੈਂ ਸਾਰਾ ਹੀ ਸੜ ਗਿਆ, ਕੁਛ ਬਚਿਆ ਹੀ ਨਹੀਂ।
ਤੇ ਪੀੜਤ ਔਰਤ ਦਾ ਪੇਕਾ ਪਰਿਵਾਰ ਵੀ ਮੌਕੇ ਤੇ ਪਹੁੰਚਿਆ। ਪਰਿਵਾਰ ਮੁਤਾਬਕ ਮੁਲਜ਼ਮ ਨੇ ਪੂਰੇ ਘਰ ਨੂੰ ਰਾਖ ਵਿੱਚ ਤਬਦੀਲ ਕਰ ਦਿੱਤਾ ਹੈ। ਇੱਥੋਂ ਤੱਕ ਕਿ ਤਨ ਤੇ ਪਾਉਣ ਵਾਲੇ ਕੱਪੜੇ ਤੱਕ ਵੀ ਨਹੀਂ ਛੱਡੇ ਅਤੇ ਖੁਦ ਫਰਾਰ ਹੋ ਗਿਆ। ਉਹਨਾਂ ਮੰਗ ਕੀਤੀ ਹੈ ਕਿ ਉਸ ਦੇ ਪਤੀ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਤੇ ਕੀ ਨਾਮ?
ਮੈਂ ਜੀ ਅਲੀ ਕੇ ਰਹਿਣ ਵਾਲਾ, ਮੇਰਾ ਕਰਤਾਰ ਸਿੰਘ ਹੈ। ਇਹ ਮੇਰੀ ਲੜਕੀ ਹੈ। ਇਹ ਰਾਤੀ ਵੜਦਾ ਟੁਕਦਾ ਸੀ ਤੇ ਡਰਦੇ ਮਾਰੇ ਮੇਰੇ ਘਰੇ ਪਹੁੰਚ ਗਏ।
ਵੜਦਾ ਟੁਕਦਾ ਕਿਉਂ ਹੈ? ਕੀ
ਇਹ ਵੜਦਾ, ਸ਼ਰਾਬ ਪੀ ਲੈਂਦਾ ਹੈ।
ਸ਼ਰਾਬ ਪੀਤੀ।
ਨਸ਼ਾ ਖਾਂਦਾ ਹੈ, ਸਾਰਾ ਕੁਝ ਖਾਂਦਾ ਹੈ। ਇਹ ਪੈਸੇ ਮੁੰਡੇ ਨਹੀਂ ਦਿੰਦੇ ਨਸ਼ੇ ਵਾਸਤੇ। ਤੇ ਇਹ ਨਸ਼ਾ ਜ਼ਿਆਦਾ ਖਾਂਦਾ ਹੈ। ਤੇ ਫਿਰ ਜਵਾਕਾਂ ਦੇ ਮਗਰ ਲੱਗ ਜਾਂਦਾ ਹੈ।
ਅੱਗ ਲਾ
ਅੱਗ ਲਾ ਦਿੱਤੀ, ਆ ਕੱਪੜੇ ਸਾਰੇ ਸਾੜ ਦਿੱਤੇ।
ਕਿੰਨਾ ਕੁ ਸਮਾਨ ਘਰ ਦਾ ਸਾੜ
ਇਹਨੇ ਘੱਟੋ ਘੱਟ 10-20 ਹਜ਼ਾਰ ਦਾ ਸਮਾਨ ਸੜ ਗਿਆ, 10-20 ਹਜ਼ਾਰ ਰੁਪਏ ਕੋਲੋਂ ਕੱਢ ਲਿਆ।
ਪਰਿਵਾਰ ਹੀ ਅੰਦਰ ਨਹੀਂ ਸੀਗਾ?
ਅੰਦਰ ਕੋਈ ਕੋਈ ਨਹੀਂ ਗਿਆ।
ਬਚ ਗਿਆ?
ਬਚ ਗਏ।
ਹਾਂ, ਜੇ ਅੰਦਰ ਹੁੰਦਾ ਤਾਂ ਕੀ ਬਣਨਾ?
ਫਿਰ ਇਹਨੇ ਵੜ ਵੜ ਦੇਣਾ ਸੀ, ਮਾਰ ਦੇਣਾ ਸੀ।
ਅੰਦਰ ਹੀ ਸਾੜ ਦੇਣਾ।
ਹਾਂ, ਅੰਦਰ ਸਾੜ ਤੇ ਮੇਰੇ ਕੋਲ ਪਹੁੰਚ ਕੇ ਮੈਂ ਕਿਹਾ ਚੱਲ ਅੱਜ ਰਹਿ ਜਾਓ ਤੇ ਸਵੇਰ ਨੂੰ ਛੱਡ ਆਵਾਂਗੇ।
ਡਰਦੇ ਬਾਰੇ ਭੱਜੇ ਪਰਿਵਾਰ?
ਹਾਂ, ਸਾਡੇ ਕੋਲ ਪਹੁੰਚ। ਮਾਲੀ ਕੇ ਰਹਿਣਾ, ਮੇਰਾ ਪਿੰਡ ਵਾਲੀ ਕੇ। ਇਹ ਮੇਰੀ ਲੜਕੀ ਹੈ, ਮੇਰੇ ਦੋਹਤਰੇ ਨੇ। ਤੇ ਇਹ ਕੋਈ ਸਮਾਨ ਨਾ ਸਾੜਨਾ ਦਿੱਤਾ, ਨੱਸ ਕੇ ਰਾਤੀ ਰਾਤੀ ਪਤਾ ਕਿਤੇ ਨਹੀਂ ਨਿਕਲ ਗਿਆ।
ਭੱਜ ਗਿਆ, ਫਰਾਰ ਹੋ ਗਿਆ।
ਫਰਾਰ ਹੋ ਗਿਆ।
ਹੁਣ ਕੀ ਮੰਗ ਹੈ ਕਾਨੂੰਨੀ ਕਾਰਵਾਈ ਦੀ?
ਕਾਨੂੰਨੀ ਕਾਰਵਾਈ ਜੇ ਕੀਤੀ ਜਾਵੇ।
ਹੋਣੀ ਚਾਹੀਦੀ।
ਹੋਣੀ ਚਾਹੀਦੀ ਹੈ। ਗਰੀਬ ਘਰ ਹੈ, ਸਰਕਾਰ ਵੱਲੋਂ ਪੂਰੀ ਕੋਸ਼ਿਸ਼ ਕਰਕੇ ਫੜਾ ਜਾਵੇ, ਫੜ ਕੇ ਉਹਨੂੰ ਅੰਦਰ ਦਿੱਤਾ ਜਾਵੇ।
ਤੇ ਸਿਆਣੇ ਕਹਿੰਦੇ ਨੇ ਕਿ ਨਸ਼ਾ ਘਰਾਂ ਦੇ ਘਰ ਫੂਕ ਦਿੰਦਾ ਹੈ ਤੇ ਇੱਥੇ ਵੀ ਇਹੀ ਕੁਝ ਦੇਖਣ ਨੂੰ ਮਿਲਿਆ ਹੈ। ਫਿਲਹਾਲ ਮੁਲਜ਼ਮ ਪਤੀ ਫਰਾਰ ਹੈ ਅਤੇ ਪਰਿਵਾਰ ਇਨਸਾਫ ਮੰਗ ਰਿਹਾ ਹੈ। ਗਰੀਬ ਪਰਿਵਾਰ ਹੋਣ ਕਾਰਨ ਸ਼ਾਇਦ ਇੰਨਾ ਪੈਸਾ ਟਕਾ ਵੀ ਨਹੀਂ ਹੋਵੇਗਾ ਕਿ ਸਮਾਨ ਝੱਟ ਤੋਂ ਦੁਬਾਰਾ ਬਣਾਇਆ ਜਾ ਸਕੇ। ਲਿਹਾਜ਼ਾ ਕਹਿ ਸਕਦੇ ਹਾਂ ਕਿ ਸ਼ਰਾਬੀ ਨੇ ਆਪਣੇ ਹੱਥੀਂ ਸਾਰੀ ਉਮਰ ਦੀ ਕਮਾਈ ਨੂੰ ਅੱਗ ਲਾ ਦਿੱਤੀ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.